ਇਸ ਵੇਲੇ ਦੀ ਵੱਡੀ ਖਬਰ ਸੰਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ akali dal ਵਾਰਿਸ ਪੰਜਾਬ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਤੋਂ ਪਾਰਟੀ ਦਾ ਗਠਨ ਕੀਤਾ ਗਿਆ ਹੈ ਤਾਂ ਉਸ ਸਮੇਂ ਤੋਂ ਹੀ ਪਾਰਟੀ ਨੂੰ ਲੈ ਕੇ ਕਈ ਤਰੀਕੇ ਦੇ ਵਿਵਾਦ ਖੜੇ ਹੋ ਰਹੇ ਨੇ, ਜਿੱਥੇ ਮਾਘੀ ਮੇਲੇ ਦੀ ਕਾਨਫਰੰਸ ਦੇ ਉੱਤੇ ਸ਼੍ਰੋਮਣੀ akali dal ਦੇ ਵੱਲੋਂ ਇਸ ਪਾਰਟੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਤੇ ਉਸੇ ਦਿਨ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ akali dal ਵਾਰਿਸ ਪੰਜਾਬ ਦੇ ਪਾਰਟੀ ਦਾ ਗਠਨ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਇਸ ਪਾਰਟੀ ਦਾ ਪ੍ਰਧਾਨ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲਗਾਇਆ ਗਿਆ, ਜਿਸ ਨੂੰ ਲੈ ਕੇ ਕਾਫੀ ਵਿਵਾਦ ਦੇਖਣ ਨੂੰ ਮਿਲਿਆ ਕਿ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਖਾਲਸਾ ਇਸ ਪਾਰਟੀ ਨੂੰ ਕਿਵੇਂ ਚਲਾਉਣਗੇ। ਤਾਂ ਵਿਰੋਧੀਆਂ ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ ਕਾਫੀ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਲਗਾਤਾਰ ਇਸ ਪਾਰਟੀ ਦੇ ਵੱਲੋਂ ਇੱਕ ਇੱਕ ਕਰਕੇ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ, ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਵੀ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਦਰਅਸਲ ਬੀਤੇ ਦਿਨਾਂ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਵਾਰਿਸ ਪੰਜਾਬ ਦੇ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਨਾ ਹੋਣ ਕਰਕੇ ਵਿਵਾਦ ਖੜੇ ਹੋ ਰਹੇ ਸੀ ਕਿ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵੱਲੋਂ ਇੱਕ ਛਵੀ ਜਿਹੜੀ ਆ ਬਣਾਈ ਗਈ ਸੀ ਤੇ ਨਾਲ ਦੀ ਨਾਲ ਹਮੇਸ਼ਾ ਹੀ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੋਰਾਂ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਸੀ। ਜੇ ਤੇ ਉਸ ਤੋਂ ਬਾਅਦ ਜਦੋਂ ਪਾਰਟੀ ਬਣਾਈ ਗਈ ਤਾਂ ਉਸ ਦੇ ਵਿੱਚ ਸੰਤਾਂ ਦੀ ਤਸਵੀਰ ਨੂੰ ਲੈ ਕੇ ਵਿਵਾਦ ਜਿਹੜਾ ਉਹ ਖੜਾ ਹੋਇਆ ਕਿ ਇਸ ਪਾਰਟੀ ਦੇ ਵਿੱਚ ਕਿਤੇ ਵੀ ਸੰਤਾਂ ਦੀ ਫੋਟੋ ਜਿਹੜੀ ਆ ਉਹ ਨਹੀਂ ਲਗਾਈ ਗਈ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਤੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਉਹਨਾਂ ਦੀ ਤਸਵੀਰ ਜਿਹੜੀ ਹੈ ਪੋਸਟਰਾਂ ਦੇ ਵਿੱਚ ਦਿਖ ਰਹੀ ਹੈ, ਜਿਸ ਨੂੰ ਲੈ ਕੇ ਹੁਣ ਕਾਫੀ ਵਿਵਾਦ ਜਿਹੜੇ ਨੇ ਖੜੇ ਹੋਣੇ ਸ਼ੁਰੂ ਹੋਏ ਸੀ। ਤੇ ਉਸ ਤੋਂ ਬਾਅਦ ਅੱਜ ਪਟਿਆਲਾ ਦੇ ਵਿੱਚ ਪਾਰਟੀ ਦੇ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਕਈ ਲੋਕਾਂ ਨੂੰ ਪਾਰਟੀ 'ਚ ਸ਼ਾਮਿਲ ਕਰਵਾਇਆ ਗਿਆ ਤੇ ਕਈਆਂ ਨੂੰ ਅਹੁਦੇ ਵੀ ਦਿੱਤੇ ਗਏ। ਜਿਸ ਤੋਂ ਬਾਅਦ ਜਦੋਂ ਪੱਤਰਕਾਰਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਤਰਸੇਮ ਸਿੰਘ ਹੋਰਾਂ ਦੇ ਕੋਲੋਂ ਜਵਾਬ ਮੰਗਿਆ ਗਿਆ ਕਿ ਤੁਸੀਂ ਸੰਤਾਂ ਦੀ ਫੋਟੋ ਪੋਸਟਰ ਦੇ ਉੱਤੇ ਕਿਉਂ ਨਹੀਂ ਲਗਾਈ, ਤਾਂ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਸਪਸ਼ਟੀਕਰਨ ਵੀ ਦਿੱਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਨੇ ਕਿਹਾ ਕਿ ਜਿਹੜਿਆਂ ਨੇ ਬੈਨਰ ਬਣਾਏ ਨੇ ਉਹਨਾਂ ਦੇ ਵੱਲੋਂ ਤਸਵੀਰ ਨਹੀਂ ਲਗਾਈ ਗਈ, ਪਰ ਅਸੀਂ ਹਾਲੇ ਵੀ ਸੰਤਾਂ ਦੇ ਸਿਧਾਂਤਾਂ ਦੇ ਉੱਤੇ ਕੰਮ ਕਰ ਰਹੇ ਹਾਂ। ਤੇ ਇਸ ਬਾਬਤ ਹੋਰ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇਹ ਜੀ ਜੋ ਅਸੀਂ akali dal ਵਾਰਸ ਪੰਜਾਬ ਦੇ ਜਥੇਬੰਦੀ ਰਾਜਨੀਤਿਕ ਪਾਰਟੀ ਦਾ ਗਠਨ ਕੀਤਾ ਗਿਆ, ਉਦੋਂ ਤੋਂ ਹੀ ਨੌਜਵਾਨਾਂ 'ਚ ਬੜਾ ਵੱਡਾ ਉਤਸ਼ਾਹ ਵਾ ਤੇ ਬਾਕੀ ਕਾਫੀ ਜ਼ਿਲ੍ਹਿਆਂ 'ਚ ਅਸੀਂ ਤੇਰਾਂ ਜ਼ਿਲ੍ਹਿਆਂ 'ਚ ਪਹਿਲਾਂ ਟੀਮਾਂ ਬਣਾ ਦਿੱਤੀਆਂ ਗਈਆਂ ਸੀ, ਅੱਜ ਚੌਦ੍ਹਵਾਂ ਜ਼ਿਲ੍ਹਾ ਸੀਗਾ ਤੇ ਇੱਥੇ ਵੀ ਪਟਿਆਲਾ ਵੀ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ ਤੇ ਅਸੀਂ ਸੋਚਦੇ ਹਾਂ ਕਿ ਸਾਡੀ ਪਾਰਟੀ ਦੇ ਵਾਸਤੇ ਜੁੜਨ ਵਾਸਤੇ ਲੋਕਾਂ 'ਚ ਬਹੁਤ ਵੱਡੀ ਚਾਅ ਨਾਲ ਜੁੜ ਰਹੇ ਆ। ਬਹੁਤ ਫੋਨ ਆ ਰਿਹਾ ਕਿ ਸਾਨੂੰ ਜਲਦੀ ਜਲਦੀ ਮੌਕਾ ਦਿਓ, ਅਸੀਂ ਇਹ ਪਾਰਟੀ ਨਾਲ ਜੁੜਨਾ ਚਾਹ ਰਹੇ ਹਾਂ।
ਬਾਪੂ ਜੀ, ਹਰ ਪਾਰਟੀ ਦੇ ਕੋਈ ਨਾ ਕੋਈ ਸਿਧਾਂਤ ਹੁੰਦੇ ਆ। ਆਪਣੀ ਪਾਰਟੀ ਕਿਹੜੇ ਸਿਧਾਂਤਾਂ ਤੇ ਚੱਲ ਰਹੀ ਹੈ, ਕਿਸ ਜਿਹੜੀ ਲੀਕ ਦੇ ਉੱਪਰ ਚੱਲਦੀ ਦਿਖਾਈ ਦੇਵੇਗੀ?
ਸਾਡੀ ਪਾਰਟੀ ਹੈ ਕਿ ਪੰਥ ਬਚਾਓ ਪੰਜਾਬ ਬਚਾਓ।
ਜੋ ਸਾਡਾ ਮੇਨ ਏਜੰਡਾ ਹੈ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਬਚਾਉਣਾ, ਪੰਥ ਜੋ ਗਿਰਾਵਟ ਆ ਰਹੀ ਆ ਸਾਡੇ ਸਿੱਖੀ ਸਿਧਾਂਤਾਂ 'ਚ ਜਾਂ ਜੋ ਇਹ ਹੋ ਰਿਹਾ, ਉਹ ਉਹਨਾਂ ਨੂੰ ਪੰਥ ਨੂੰ ਇਹ ਇਹਨਾਂ ਹਾਲਾਤਾਂ 'ਚੋਂ ਬਾਹਰ ਕੱਢਣਾ, ਤੇ ਦੂਸਰਾ ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ ਉਹਨਾਂ ਨੂੰ ਬਚਾਉਣਾ, ਜੋ ਪੰਜਾਬ ਦੇ ਹੱਕ ਆ, ਪਾਣੀ ਆ, ਪੰਜਾਬ ਦੀ ਰਾਜਧਾਨੀ ਆ, ਇਹ ਸਾਰੀਆਂ ਚੀਜ਼ਾਂ ਵਾਸਤੇ ਜਿਹੜੀ
ਸਰ, ਪੰਥ ਦੀ ਗੱਲ ਹਮੇਸ਼ਾ ਕੀਤੀ ਜਾਂਦੀ ਹੈ, ਸ਼੍ਰੋਮਣੀ akali dal ਵੀ ਪੰਥ ਦੀ ਗੱਲ ਕਰਦਾ ਹੈਗਾ, ਉਹਦੇ ਵੀ ਦੋ ਧੜੇ ਹੋਏ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਸਭ ਨੂੰ ਪਤਾ ਹੀ ਹੈ?
ਇਹ ਸਭ ਕੁਝ ਬੜਾ ਮੰਦਭਾਗਾ ਵਾਪਰ ਰਿਹਾ ਜੀ। ਜੋ ਅਕਾਲ ਤਖਤ ਦੇ ਜਥੇਦਾਰ ਦਾ ਰੁਤਬਾ ਸੰਗਤਾਂ ਦੇ ਮਨ 'ਚ ਬਹੁਤ ਉੱਚਾ ਵਾ, ਲੇਕਿਨ ਇਹ ਜਿਹੜੀਆਂ ਧਿਰਾਂ ਸੀ ਇਹਨਾਂ ਨੇ ਉਹਨਾਂ ਨੂੰ ਇੱਕ ਮੁਲਾਜ਼ਮ ਬਣ ਕੇ ਬਣਾ ਕੇ ਰੱਖਿਆ ਹੋਇਆ ਆਪਣੀ ਮਰਜ਼ੀ ਨਾਲ। ਜਿੰਨਾ ਚਿਰ ਤੇ ਉਹ ਉਹਨਾਂ ਦੇ ਕਹੇ ਅਨੁਸਾਰ ਜਾਂ ਉਹਨਾਂ ਦੇ ਹਿੱਤਾਂ ਦੇ ਅਨੁਕੂਲ ਚੱਲਦਾ ਰਹਿੰਦਾ, ਓਨਾ ਚਿਰ ਤੇ ਸਭ ਕੁਝ ਠੀਕ ਆ, ਤੇ ਜਿੱਦਣ ਕੋਈ ਸੱਚ ਦੀ ਗੱਲ ਕਰਦਾ ਜਾਂ ਕੋਈ ਜੋ ਇਹੋ ਜਿਹੀ ਹੁੰਦੀ ਤੇ ਉਦੋਂ ਫਿਰ ਜਥੇਦਾਰਾਂ ਨੂੰ ਜਲੀਲ ਕਰਕੇ, ਇਹ ਪਹਿਲੀ ਵਾਰ ਨਹੀਂ, ਇਹ ਪਹਿਲਾਂ ਵੀ ਹੋ ਚੁੱਕਾ ਵਾ, ਤੇ ਆਉਣ ਵਾਲੇ ਸਮੇਂ 'ਚ ਵੀ ਜੇ ਇਹ ਇਹੋ ਜਿਹਾ ਕੋਈ ਸਿਸਟਮ ਨਾ ਬਣਾਇਆ ਗਿਆ ਤੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਸ਼ਾਇਦ ਵਾਪਰ।
ਬਾਪੂ ਜੀ, ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਲਗਾਤਾਰ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ ਤੇ ਪਹਿਰਾ ਦਿੰਦੇ ਦਿਖਾਈ ਦਿੰਦੇ ਨੇ, ਉਹਨਾਂ ਦੀ ਸੋਚ ਦੇ ਨਾਲ ਗੱਲ। ਅੱਜ ਪਾਰਟੀ ਦਾ ਗਠਨ ਹੋਇਆ, ਕਿਤੇ ਭਿੰਡਰਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕਾਰਨ ਕੀ ਸਮਝਦੇ ਕਿ ਹੁਣ ਪਾਰਟੀ ਉਹਨਾਂ ਦੀ ਸੋਚ ਤੋਂ ਅੱਡ ਚੱਲੇਗੀ ਜਾਂ ਕਿਵੇਂ ਚੱਲੇਗੀ?
ਨਹੀਂ ਨਹੀਂ, ਉਹਨਾਂ ਦੀ ਸੋਚ ਤੇ ਚੱਲੇਗੀ ਜੀ। ਉਹਨਾਂ ਨੇ ਸਾਡੀ ਕੌਮ ਨੂੰ ਉਹਨਾਂ ਵੀ ਜਗਾਇਆ, ਉਹਨਾਂ ਵੀ ਕੌਮ ਨੂੰ ਨਸ਼ੇ ਚੋਂ ਕੱਢਣ ਦੀ ਗੱਲ ਕੀਤੀ, ਕੌਮ ਨੂੰ ਸਹੀ ਰਸਤੇ ਤੇ ਲਿਆਂਦਾ। ਤੇ ਠੀਕ ਹੈ ਕਿ ਉਹਨਾਂ ਨੂੰ ਸਰਕਾਰਾਂ ਨੇ ਉਸ ਟਾਈਮ ਤੇ ਵੀ ਬਦਨਾਮ ਉਹੀ ਕੁਛ ਅੰਮ੍ਰਿਤਪਾਲ ਕਰ ਰਿਹਾ ਸੀਗਾ, ਪੰਜਾਬ ਆਪਣੀ ਨੌਜਵਾਨੀ ਨੂੰ ਉਜਾਗਰ ਕਰਕੇ ਨਸ਼ਿਆਂ ਤੋਂ ਕੱਢ ਕੇ ਗੁਰੂ ਨਾਲ ਜੋੜਨ ਦਾ ਜਿਹੜਾ, ਤੇ ਤੇ ਉਹ ਹੀ ਉਹਨਾਂ ਨੂੰ ਵੀ ਇਸੇ ਕਰਕੇ ਜੇਲ੍ਹ 'ਚ ਜਾਣਾ ਪਿਆ, ਤੇ ਇਸ ਕਰਕੇ ਅਸੀਂ ਉਹਨਾਂ ਦੀ ਸੋਚ ਦੇ ਨਾਲ ਖੜੇ।
ਪਰ ਕਿਸੇ ਵੀ ਫਲੈਕਸ ਦੇ ਉੱਪਰ ਨਾ ਉਹਨਾਂ ਦੇ ਜ਼ਿਕਰ ਦੇ ਵਿੱਚ ਅੱਜ ਕੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਆਏ, ਨਾ ਕਿਸੇ ਫਲੈਕਸ ਦੇ ਉੱਪਰ ਉਹਨਾਂ ਦੀ ਤਸਵੀਰ ਦੇ ਕਾਰਨ
ਨਹੀਂ, ਬਹੁਤ ਵਾਰੀ ਆਇਆ ਜੀ, ਉਹਨਾਂ ਦੇ ਜ਼ਿਕਰ ਬਹੁਤ ਵਾਰੀ ਹੋਇਆ ਸਟੇਜ ਤੋਂ। ਇਹ ਇਹ ਚੀਜ਼ ਹੈ ਕਿ ਠੀਕ ਹੈ ਕਿ ਫਲੈਕਸ ਲਾਉਣ 'ਚ ਥੋੜ੍ਹੇ ਮੇਰੇ ਖਿਆਲ ਹੈ ਕਿ ਕੋਈ ਕੁਤਾਹੀ ਹੋਈ ਆ, ਉਹਦੇ ਵਾਸਤੇ ਅਸੀਂ ਪ੍ਰਬੰਧਕਾਂ ਨਾਲ ਗੱਲ ਕਰ ਰਹੇ ਹਾਂ ਕਿ ਕਿ ਇੱਦਾਂ ਕਿਉਂ ਕੀਤੀ ਗਈ।
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਗੱਲ ਕੀਤੀ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਹੁਣ ਗਿਆਨੀ ਰਘੁਬੀਰ ਸਿੰਘ ਦਾ ਬਿਆਨ ਆਉਂਦਾ ਕਿ ਜਿਹੜਾ ਚਾਰ ਦੀਵਾਰੀ ਦੇ ਵਿੱਚ ਹੀ ਫੈਸਲਾ ਮੈਂ ਸੁਣਿਆ ਕਿ ਉਹ ਰਹਿ ਜਾਂਦਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਜਿਹੜੀ ਫਸੀਲ ਤੋਂ ਕੁਝ ਵੀ ਫਰਮਾਨ ਜਾਰੀ ਕਰਦੇ ਸੀਗੇ, ਉਹ ਸਮੂਹ ਸੰਗਤ ਨੂੰ ਪ੍ਰਵਾਨ ਹੁੰਦਾ ਸੀਗਾ।
ਇਹ ਇਹ ਜੀ ਮੈਂ ਪਰ ਸੰਗਤ ਨੂੰ ਤੇ ਅੱਜ ਵੀ ਅਕਾਲ ਤਖਤ ਦਾ ਜਿਹੜਾ ਫਰਮਾਨ ਆ ਉਹ ਪ੍ਰਵਾਨ ਆ ਪੂਰੇ ਵਿਸ਼ਵ ਦੀਆਂ ਵਿਸ਼ਵ ਵਿਸ਼ਵ ਦੀਆਂ ਸੰਗਤਾਂ ਨੂੰ।
ਲੀਡਰਾਂ
ਤੇ ਪਰ ਇਹ ਜਿਹੜੇ ਲੀਡਰਾਂ ਨੇ ਕੁਛ ਇਹੋ ਜਿਹੀਆਂ ਹੱਦਬੰਦੀਆਂ, ਇਹ ਜੋ ਜੋ ਉੱਥੇ ਕਾਬਜ ਹੈ ਜੀ, ਜਿਨ੍ਹਾਂ ਦੇ ਹੱਥ 'ਚ ਵਾਗਡੋਰ ਆ, ਜਿਨ੍ਹਾਂ ਦੇ ਹੱਥ 'ਚ ਉਹਨਾਂ ਨੂੰ ਲਾਹੁਣ ਦੀ ਬਿਠਾਉਣ ਦੀ ਜਿਹੜੀ ਤਾਕਤ ਆ, ਉਹਨਾਂ
ਕਿਹੜੇ ਲੀਡਰ ਸਮਝਦੇ ਹੋ?
ਕੀ ਲੱਗਦਾ ਕਿਹਨਾਂ ਕਿਹਨਾਂ ਦੇ ਹੱਥ ਵਿੱਚ ਹੈ, ਕਿਹੜੇ ਪਾਰਟੀ ਜਿਹੜੀ?
ਨੂੰ ਉਹਨਾਂ ਉਹਨਾਂ ਇਹ ਜੋ ਹੀ ਇਹ ਬਾਦਲ akali dal ਜੀ, ਇਹ ਇਹ ਜਿਹੜੀ ਦੋਵੇਂ ਧਿਰਾਵਾਂ ਦੋਵੇਂ ਧੜੇ ਆ, ਇਹਨਾਂ ਦਾ ਸਾਰਿਆਂ ਦੇ ਇਕੱਠੇ ਸੀਗੇ ਪਹਿਲਾਂ, ਅੱਜ ਉਹ ਕੁਛ ਸੱਤਾ ਨਹੀਂ ਰਹੀ ਤੇ ਇਸ ਕਰਕੇ ਥੋੜੇ ਵੱਖ-ਵੱਖ ਇੱਕ ਦੂਜੇ ਦੇ ਖਿਲਾਫ ਹੈ। ਮੇਰਾ ਖਿਆਲ ਹੈ ਕਿ ਦੋਵਾਂ ਦਾ ਹੀ ਪੂਰਨ ਉਹਨਾਂ ਇਹ ਇਹਨਾਂ ਹਾਲਾਤਾਂ ਲਈ ਜ਼ਿੰਮੇਵਾਰ ਹੈ ਦੋਵੇਂ ਧਿਰਾਂ।
ਹੁਣ ਭਾਈ ਗੱਲ ਕਿੱਥੇ ਤੱਕ ਪਹੁੰਚੀ ਹੈਗੀ ਹੈ ਕਿ ਹੁਣ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਹੈਗਾ, ਸੋ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਾਈ ਸਾਹਿਬ ਦੀ ਹਾਜ਼ਰੀ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਵੀ
ਇਹ ਵੀ ਹੁਣ ਗਿਆਰਾਂ ਤਰੀਕ ਤੱਕ ਫੈਸਲਾ ਹੋ ਜਾਊਗਾ ਕੋਈ ਉਹਨਾਂ ਦੀ ਪਾਰਲੀਮੈਂਟ ਦੀ ਹਾਜ਼ਰੀ ਵਾਸਤੇ ਵੀ, ਤੇ ਬਾਕੀ ਐਨ ਐਸ ਏ ਵਾਸਤੇ ਚੱਲ ਰਿਹਾ ਰੋਜ਼ ਹੀ ਕੇਸ, ਬਾਕੀ ਅਠਾਰਾਂ ਤਰੀਕ ਨੂੰ ਦੋ ਸਾਲ ਵੀ ਹੋ ਜਾਣੇ ਆ। ਦੇਖੋ ਸਰਕਾਰ ਕੀ ਕਰਦੀ ਹੈ।
ਜਿਵੇਂ ਪਾਰਟੀਆਂ ਦਾ ਐਵੇਂ ਹੈ ਜੀ, ਇਹ ਅੱਗੇ ਮੈਂਬਰ ਬਣਾਉਣਗੇ, ਸਰਕਲ ਪ੍ਰਧਾਨ, ਫਿਰ ਬਲਾਕ ਦੇ ਪਿੰਡਾਂ ਤੱਕ, ਫਿਰ ਮੈਂਬਰਸ ਵੀ ਬਣਾਉਣਗੇ, ਸਾਰਾ ਮਤਲਬ ਚੇਨ ਵਾਈਜ਼ ਹੀ ਚੱਲੇਗਾ ਜੀ।
ਸਰ, ਜਿਹੜਾ ਸ਼੍ਰੋਮਣੀ akali dal ਅ, ਪਾਰਟੀ ਤੁਸੀਂ ਰਹਿ ਗਿਆ, ਇੱਕ ਸ਼੍ਰੋਮਣੀ akali dal ਅੰਮ੍ਰਿਤਸਰ ਹੈਗੀ ਹੈ, ਸ਼੍ਰੋਮਣੀ akali dal ਹੈ, ਫਿਰ ਤੁਹਾਡੀ ਪਾਰਟੀ ਆ ਗਈ, ਤਾਂ ਕਿਸ ਤਰ੍ਹਾਂ ਦੇਖਦੇ ਹੈਗੇ ਹੋ akali dal ਦੇ ਵਿੱਚ ਕਾਫੀ ਜ਼ਿਆਦਾ ਅ, ਜਿਹੜਾ ਫ੍ਰਿਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਇਸ
ਅੰਮ੍ਰਿਤਪਾਲ ਜੀ ਦੀ ਗੱਲ ਤੇ ਕਰੀਏ,
ਨਹੀਂ, ਫ੍ਰਿਕਸ਼ਨ ਤਾਂ ਹੈ ਹੀ ਹੈ ਜੀ, ਹਰੇਕ ਪਾਰਟੀ ਦਾ ਆਪਣਾ ਸਿਧਾਂਤ ਹੈ।
ਤੋਂ ਲੱਗਦਾ ਹੈ ਕਿ ਅ, ਕਿਤੇ ਨਾ ਕਿਤੇ ਸਿਧਾਂਤ ਦੀ ਗੱਲ ਸਾਰੇ ਕਰਦੇ ਨੇ, ਪਰ ਸਿਧਾਂਤ ਤੇ ਚੱਲਣ ਵਾਲੇ ਕਿੰਨੇ ਕੁ ਲੱਗਦੇ ਨੇ ਤੁਹਾਨੂੰ?
ਹਾਂ, ਦੇਖੋ ਜੀ, ਜਿਹੜੀ akali dal ਬਹੁਤ ਹੈ, ਬਹੁਤ ਕੁਛ ਹੈ। ਬਾਕੀ ਜਿਹੜੇ akali dal ਹੈ ਨਾ, ਉਹ akali dal ਪਹਿਲਾਂ ਪਾਰਟੀਆਂ ਬਣੀਆਂ ਹੈ, ਫਿਰ ਲੋਕਾਂ ਦਾ ਸਾਥ ਮੰਗਿਆ ਹੈ ਉਹਨਾਂ ਨੇ। ਸਾਨੂੰ ਕੌਮ ਦਾ ਪਹਿਲਾਂ ਸਾਥ ਆਇਆ ਹੈ ਤੇ ਅਸੀਂ ਬਾਅਦ ਚ ਪਾਰਟੀ ਬਣਾਈ ਹੈ।
ਅ, ਕਹਿੰਦੇ akali dal ਅ, ਜਦੋਂ ਸ਼੍ਰੋਮਣੀ akali dal ਹੋਣ ਚਾਹੀਏ, ਵਸੀਲ ਤੋਂ ਇੱਕ ਫੈਸਲਾ ਹੋਇਆ ਸੀਗਾ, ਉੱਥੋਂ ਮਤਲਬ ਕਿ ਅ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਸੀਗੀ। ਲੱਗਦਾ ਹੈਗਾ ਕਿ ਉਹ ਪੰਥ ਵਿਚਾਰਧਾਰਾ ਤੇ ਚੱਲ ਰਹੇ ਨੇ?
ਨਹੀਂ ਜੀ, ਜਿਹੜਾ akali dal ਬਾਦਲ ਹੈ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਠੀਕ ਹੈ ਨਾ ਜੀ? ਵੀ ਸਭ ਤੋਂ ਮਤਲਬ ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕਿਆ ਵੀ ਮੈਂ ਨਹੀਂ ਸਮਝਦਾ ਵੀ akali dal ਕਿਸੇ ਡੇਰੇਦਾਰ ਦੇ ਪੈਰਾਂ ਦੇ ਵਿੱਚ ਗਿਰ ਜਾਵੇ, akali dal ਦੀ ਸਰਕਾਰ ਹੋਵੇ, ਮਹਾਰਾਜ ਦੀ ਬੇਅਦਬੀ ਹੋ ਜਾਵੇ, ਤੇ ਉਸ ਤੋਂ ਸਭ ਤੋਂ ਮਾੜੀ ਗੱਲ ਕਿ ਉਹ ਦੋਸ਼ੀਆਂ ਨੂੰ akali dal ਦੇ ਪ੍ਰਧਾਨ ਬਚਾਵੇ।
ਇਹਦੇ ਚ ਪ੍ਰਧਾਨ ਤੋਂ ਭਾਵ ਕੀ ਦਾ?
ਅਕਾਲ ਤਖਤ ਦਾ ਜਥੇਦਾਰ ਉਹਨੂੰ ਕਹਿੰਦਾ ਹੈ।
ਹਾਂਜੀ,
ਪ੍ਰਧਾਨ ਤੋਂ ਭਾਵ ਦੀ ਗੱਲ ਕਰਦੇ ਹੋ, ਕਿਹੜੇ ਕਿਹੜੇ ਪ੍ਰਧਾਨ?
ਜਿਹੜਾ ਇਹ ਪ੍ਰਕਾਸ਼ ਸਿੰਘ ਬਾਦਲ ਸੀ, sukhbir singh badal, ਇਹੀ ਪ੍ਰਧਾਨ ਹੈ ਜੀ, ਇਹਨਾਂ ਦੀ ਹੋਈ ਸਰਕਾਰ ਸੀ।
ਅਠਾਈ ਸਾਲ ਹੋ ਗਏ।
ਸੋ ਕਿਸ ਤਰ੍ਹਾਂ ਦੇਖਦੇ ਹੋ ਪੂਰਾ ਅੱਜ ਜਿਹੜਾ ਅ, ਜਥੇਦਾਰ ਸਾਹਿਬ ਦੇ ਉੱਤੇ ਵੀ ਸਵਾਲ ਖੜੇ ਕਰਨੇ ਹੋ ਤੇ ਵੀ ਸਿਆਸਤ ਖੇਡੀ ਜਾ ਰਹੀ ਹੈ?
ਗਲਤ ਗੱਲ ਹੈ ਜੀ। ਆਪ ਮਤਲਬ ਹੁਣ ਗੱਲ ਇਹ ਹੈ ਵੀ ਇਹ ਫਾਂਸੀ ਇੰਨੇ ਬੁਰੇ ਤਰ੍ਹਾਂ ਗਿਆ ਹੈ, akali dal ਦੇ ਪ੍ਰਧਾਨ ਹੈ ਜਿਹੜੇ ਜਾਂ ਮੈਂਬਰ ਹੈ, ਇਸ ਦੇ ਵਿੱਚ ਮਤਲਬ ਉਹ ਕਦੇ ਕਿਸੇ ਤੇ ਇਲਜ਼ਾਮ ਲਾਉਣੇ ਆ, ਕਦੇ ਕਿਸੇ ਤੇ ਲਾਉਣੇ ਆ, ਉਹ ਆਪਣੇ ਗਲੋਂ ਚੀਜ਼ ਲਾਹੁਣਾ ਚਾਹੁੰਦੇ ਆ। ਅਸਲ ਗੱਲ ਪਤਾ ਗੱਲ ਕੀ ਹੈ ਜੀ, ਉਹਨਾਂ ਨੇ ਸੋਚਿਆ ਨਹੀਂ ਸੀ ਜਿਹੜੀ ਕੌਮ ਦੇ ਵਿੱਚ ਪਹਿਲਾਂ ਗੱਲ ਚੱਲਦੀ ਸੀ ਵੀ ਇਹ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣ, ਇਹ ਗੱਲ ਆਮ ਹੀ ਚੱਲਦੀ ਸੀ, ਪਰ ਇਹਨਾਂ ਨੇ ਉਹ ਸੋਚ ਕੇ ਗੱਲ ਤੇ ਗੌਰ ਕਰਕੇ ਮਾਫੀ ਤਾਂ ਮੰਗ ਲਈ ਸੀ, ਪਰ ਇਹਨਾਂ ਨੂੰ ਇਹ ਐਕਸਪੈਕਟ ਨਹੀਂ ਸੀ ਵੀ ਕਹਾਣੀ ਸਗੋਂ ਉਲਝ ਜੂਗੀ।
ਜੀ
ਇਹਨਾਂ ਨੂੰ ਤਾਂ ਇਹ ਸੀ ਵੀ ਕੌਮ ਮਾਫ ਕਰ ਦੂਗੀ ਤੇ ਗੱਲ ਮੁੱਕ ਜੂਗੀ, ਪਰ ਉਹਦੇ ਵਿੱਚ ਜਿਹੜਾ ਹੁਣ ਇਹਨਾਂ ਨੇ ਇਕਰਾਰ ਕਰ ਲਿਆ ਹੈ ਵੀ ਅਸੀਂ ਕੀਤਾ ਸੀ, ਸਾਡੀ ਸਰਕਾਰ ਦੇ ਵਿੱਚ ਹੋਇਆ, ਅਸੀਂ ਦੋਸ਼ੀ ਬਚਾਏ, ਅਸੀਂ ਸਾਧ ਨੂੰ ਐਡਰੈਸ ਭੇਜੀ ਮਹਾਰਾਜ ਦੀ, ਉਹ ਸਾਰਾ ਇਕਰਾਰ ਜਿਹੜਾ ਇਹਨਾਂ ਨੇ ਕੀਤਾ ਹੈ ਨਾ, ਉਹਦੇ ਵਿੱਚ ਇਹ ਫਸ ਚੁੱਕੇ ਆ। ਕੌਮ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਦੀ।
ਸਰ, ਪਹਿਲਾਂ
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਾਂਗੇ, ਉਹਨਾਂ ਦੇ ਉੱਪਰ ਜਿਹੜੀ ਗੱਲ ਕਰੀਏ, ਦੂਜੇ ਪਾਸੇ ਉਹਨਾਂ ਦੀ ਅਟੈਂਡੈਂਸ ਨੂੰ ਲੈ ਕੇ ਪਾਰਲੀਮੈਂਟ ਵਿੱਚ ਲਗਾਤਾਰ ਸਵਾਲ ਚੁੱਕੇ ਜਾ ਰਹੇ, ਹਾਈ ਕੋਰਟ ਵੱਲੋਂ ਵੀ ਕਿਹਾ ਗਿਆ, ਇਸ ਦੇ ਉੱਪਰ ਕੀ ਅੱਗੇ ਵਿਚਾਰ?
ਨਹੀਂ ਕੀਤਾ ਹੋਇਆ ਜੀ ਕੇਸ, ਹੁਣ ਇਹ ਤਾਂ ਜੁਡੀਸ਼ਰੀ ਦੇ ਹੱਥ 'ਚ ਹੈ ਜੀ। ਹਾਂ
ਸਰ, ਹੁਣ ਅ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਅ, ਅ, ਸਵਾਲ ਖੜੇ ਕਰ ਹੀ ਰਹੇ ਹੋ ਔਰ ਅ, ਪਹਿਲਾਂ ਅ, ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਾਈਡ ਕਿਨਾਰੇ ਕਰਿਆ, ਹੁਣ ਗਿਆਨੀ ਰਘੁਵੀਰ ਸਿੰਘ ਜੀ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਉਂਦਾ, ਉਹਨੂੰ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਗਿਆਨੀ ਰਘਬੀਰ ਸਿੰਘ ਨੇ ਜੀ, ਇਹ ਆਪਣੇ ਸਟੈਂਡ ਤੇ ਪੱਕੇ ਹੈ। ਗਿਆਨੀ ਰਘਬੀਰ ਸਿੰਘ ਜੀ ਨੇ ਤਾਂ ਕਹਿਤਾ ਜੀ, ਮੈਂ ਤਾਂ ਆਪਣਾ ਸਮਾਨ ਬੈਗ 'ਚ ਪਾਇਆ, ਜੇ ਕਹੋਗੇ ਮੈਂ ਤਾਂ ਚਲੇ ਜਾਊਂਗਾ, ਪਰ ਮੈਂ ਜੋ ਫੈਸਲੇ ਸੁਣਾਏ ਹੈ, ਜੋ ਮੈਂ ਕਿਹਾ ਹੈ, ਮੈਂ ਉਸ ਤੋਂ ਪਿੱਛੇ ਨਹੀਂ ਹਟਦਾ।
ਹੂੰ ਸੋ ਲੱਗਦਾ ਹੈਗਾ ਕਿਤੇ ਨਾ ਕਿਤੇ ਸਿਆਸਤ ਹੈ ਜਿਹੜੀ ਉਹ ਭਾਰੂ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ ਹੋ ਹੀ ਰਹੀ ਹੈ।
ਕਿਹਨਾਂ ਵੱਲੋਂ, ਕਿਹਨੂੰ ਮੇਨ ਤੁਸੀਂ ਅ, ਜ਼ਿੰਮੇਵਾਰ ਸਮਝਦੇ ਹੋ ਇਸ ਚੀਜ਼ ਨੂੰ?
ਬਾਈ ਜੀ ਦੇਖੋ, akali dal ਵੱਲੋਂ ਕੀ ਹੋ ਰਿਹਾ ਹੈ ਸਾਰਾ ਕੁਝ, akali dal ਦਾ ਪ੍ਰਧਾਨ ਹੈ sukhbir singh badal ਵੱਲੋਂ ਹੀ ਹੋ ਰਿਹਾ ਸਾਰਾ ਕੁਝ।
ਉਹਨਾਂ ਨੇ ਅਸਤੀਫਾ ਦੇ ਦਿੱਤਾ।
ਬਾਈ ਜੀ ਉਹੀ ਹੈ ਮਾਸਟਰਮਾਈਂਡ, ਉਹੀ ਕਰਤਾ ਧਰਤਾ ਹੈ। ਹਲੇ ਵੀ ਬੇਸ਼ੱਕ ਅਸਤੀਫਾ ਦੇਤਾ, ਪਰ ਜੋ ਹੋ ਰਿਹਾ ਹੈ ਉਹਨਾਂ ਦੀ ਰਹਿਨਮਾਈ ਹੇਠਾਂ ਹੀ ਹੋ ਰਿਹਾ ਸਾਰਾ ਕੁਝ।